ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਤਿਆਰ ਵਿਆਰ ਹੋ ਚੁੱਕੇ ਆ, ਅੱਜ ਆਪਾਂ ਚੱਲਾਂਗੇ ਬਰਾਤ, ਰਾਤ ਦਾ ਵਿਆਹ ਹੈ। ਸਾਰੇ ਰੈਡੀ ਹੋ ਚੁੱਕੇ ਨੇ ਬਰਾਤ ਜਾਣ ਵਾਸਤੇ। ਤੁਹਾਨੂੰ ਦਿਖਾਵਾਂਗੇ ਸਾਰੇ ਰੰਗ ਤਮਾਸ਼ੇ, ਦੇਖਿਓ ਆਪਣਾ ਬਲੌਗ। ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਵੀ ਕਰੀ ਚੱਲਿਓ, ਲਾਈਕ ਕਮੈਂਟ ਕਰਿਆ ਕਰੋ ਤੇ ਅੱਗੇ ਜਾ ਕੇ ਤੁਹਾਨੂੰ ਮਿਲਦੇ ਆਪਾਂ ਦੁਬਾਰੇ। ਲਓ ਬਾਈ, ਸਾਰੇ ਰੈਡੀ ਬੜੀ ਹੋ ਚੁੱਕੇ ਨੇ। ਕੋਈ ਚੀਜ਼ ਦੇਖ ਤਾਂ ਲੈ। ਪਤਾ ਹੀ ਹੈ।
ਹਾਂ, ਬਸ ਦੇਖੋ ਤਾਂ ਸਾਹਮਣੇ ਹੈ। ਤੁਸੀਂ ਇੱਥੇ ਖੜੇ ਕੇ ਬੱਚੇ ਨੂੰ ਫੜਾ ਦਿਓ। ਥੋੜਾ ਪਿੱਛੇ, ਥੋੜਾ ਪਿੱਛੇ ਰੱਖੋ, ਥੋੜਾ। ਓਕੇ, ਸਾਹਮਣੇ। ਥੋੜਾ ਖਾ ਲਓ, ਥੋੜਾ ਖਾ ਲਓ, ਫਿਰ ਫੋਟੋ ਕਰਾਂਗੇ। ਹਾਂ, ਫੋਟੋ ਕਰਾ। ਥੋੜਾ ਥੋੜਾ ਗਿਆ, ਥੋੜਾ ਗਿਆ। ਫਿਰ ਪਹਿਲਾਂ ਖਾ ਲਓ ਗੌਰਵ, ਕੋਈ ਗੱਲ ਨਹੀਂ। ਥੋੜਾ ਬਾਹਰ ਮਤਲਬ ਕਲਗੀ ਹੈ, ਥੋੜਾ ਗਿਆ। ਸਾਹਮਣੇ ਦੇਖੋ ਸਰ, ਭਾਈ ਸਾਹਮਣੇ ਇਧਰ ਭਾਈ, ਸਾਹਮਣੇ ਸਰ, ਸਾਹਮਣੇ ਸਮਾਈਲ ਵੇਟ।
ਹਾਂਜੀ, ਵਧਾ ਦਿਓ ਜੀ ਥੋੜਾ ਜਿਹਾ। ਥੱਲੇ ਬਾਜੂ।
ਇਧਰ ਦੇਖੋ ਜੀ ਸਾਹਮਣੇ ਇਧਰ।
ਇੱਕੋ ਸੀ ਜੀ।
ਗੱਡੀ 'ਚ ਉੱਦਾਂ ਬਹਿ ਜਾਓ ਤੇ ਤੋਰ ਇਕੱਠੀਆਂ ਨੇ, ਉਹ ਕਹਿੰਦੇ ਉੱਥੇ ਜਾ ਕੇ ਵੇਟ ਕਰਨੀ ਪੈਣੀ ਹੈ।
ਲਓ ਭਾਈ, ਪਹੁੰਚ ਚੁੱਕੇ ਆਪਾਂ ਪੈਲਸ ਦੇ ਵਿੱਚ, ਗ੍ਰੈਂਡ ਹੈਰੀਟੇਜ। ਵੀ ਹੈਗੀ ਆ।
ਲਓ ਜੀ, ਹੁਣ ਕੱਟਿਆ ਜਾਊਗਾ ਰੀਬਨ। ਗੋਰੀਆਂ ਖੜੀਆਂ ਨੇ ਭਾਈ ਮੇਮਾਂ ਸਾਰੀਆਂ ਰੀਬਨ ਕਟਾਉਣ ਲਈ। ਦੇਖ ਰਹੇ ਤੁਸੀਂ, ਕਿਉਂਕਿ ਜੋ ਕੁੜੀ ਹੈ, ਯਾਨੀ ਕਿ ਜੋ ਬਹੂ ਹੈ ਭਾਈ, ਉਹ ਗੋਰਿਆਂ ਦੀ ਹੈ। ਇਹ ਆਏ ਹੋਏ ਨੇ ਸਾਰੇ, ਦੇਖੋ ਨਾਲ ਗੋਰਿਆਂ ਵੱਲੋਂ ਰੀਬਨ ਕਟਾਇਆ ਜਾਊਗਾ। ਦੇਖ ਰਹੇ ਸਾਰੇ ਖੜੇ ਆ ਜਚੇ ਬਹੁਤ। ਦੇਖੋ ਤਿਆਰੀ ਆ ਪੂਰੀ ਰੀਬਨ ਕੱਟਣ ਦੀ। ਗੋਰੀਆਂ ਮੇਮਾਂ ਖੜੀਆਂ ਨੇ ਭਾਈ ਲੈ ਕੇ ਪਲੇਟਾਂ। ਤੇ ਹੁਣ ਆਪਾਂ ਚੱਲਾਂਗੇ ਅੰਦਰ ਉਹ ਦੂਜੇ ਪਾਸੋਂ ਦੀ, ਕਿਉਂਕਿ ਟਾਈਮ ਬਹੁਤ ਹੋ ਚੁੱਕਿਆ, ਭੁੱਖ ਲੱਗ ਚੁੱਕੀ ਆ। ਲੇਟ ਸੀ ਬਰਾਤ ਥੋੜ੍ਹੀ ਸਾਡੀ, ਰਾਤ ਦਾ ਵਿਆਹ, ਤੁਹਾਨੂੰ ਪਤਾ ਹੀ ਆਪਣਾ ਟਾਈਮ ਹੁੰਦਾ ਖਾਣ ਪੀਣ ਦਾ। ਲਓ ਜੀ, ਅੰਦਰ ਕਰਤੀ ਐਂਟਰੀ ਤੇ ਖਾਣਾ ਪੀਣਾ ਕਰਤਾ ਆਪਾਂ ਸਟਾਰਟ। ਸਾਰੇ ਫਿਰਦੇ ਤੇ ਲਓ ਭਾਈ ਆ ਗਈ ਕੁੜੀ ਦੀ ਐਂਟਰੀ। ਹੁਣ ਦਿਖਾਵਾਂਗੇ ਕੁੜੀ ਆ ਗਈ ਸਟੇਜ ਤੇ, ਮੁੰਡਾ ਆਊਗਾ ਲੈ ਕੇ ਜਾਊਗਾ, ਗੌਰਵ ਨਾਲ ਆਊਗਾ। ਤੇ ਸਿਸਟਮ ਅੰਗਰੇਜ਼ਾਂ ਵਾਲਾ ਹੀ ਹੁੰਦਾ ਥੋੜ੍ਹਾ ਜਿਹਾ, ਤੁਹਾਨੂੰ ਪਤਾ ਹੀ ਆ ਅੰਗਰੇਜ਼ਾਂ ਸਿਸਟਮ ਇਹੋ ਜਿਹੇ ਹੁੰਦੇ ਆ ਭਾਈ, ਆਪਦੇ ਹਿਸਾਬ ਨਾਲ ਸਿਸਟਮ ਚੱਲਦਾ ਸਭ ਦਾ। ਲਓ ਜੀ, ਦੋਨੇ ਜੋੜੀ ਨੇ ਪਾ ਲਈ ਜੱਫੀ ਤੇ ਥੱਲੇ ਛੱਡ ਗਿਆ ਧੂੰਆਂ ਜਿਹਾ ਪਿੰਡਾਂ ਦਾ ਵਾਂਗੂ, ਤੇ ਜੱਫੀ ਪਾ ਕੇ ਤੇ ਹੁਣ ਚੱਲਣਗੇ ਸਟੇਜ ਵੱਲ ਨੂੰ। ਹੁਣ ਦਿਖਾਵਾਂਗੇ ਸਟੇਜ ਤੇ ਐਂਟਰੀ ਹੋਊਗੀ। ਥੋੜ੍ਹਾ ਡਾਂਸ ਵੀ ਕਰਕੇ ਦਿਖਾਉਣਗੇ। ਲਓ ਜੀ, ਅੰਗਰੇਜ਼ਾਂ ਦਾ ਡਾਂਸ ਹੋਊਗਾ ਐਂ ਜੇ ਘੁੰਮ ਘੁਮਾ ਕੇ ਜੇ। ਲਓ ਜੀ, ਵਿਆਹੀ ਜੋੜੀ ਸਟੇਜ ਵੱਲ ਵੱਧਦੀ ਹੋਈ। ਸਟੇਜ ਤੇ ਜੈਮਾਲਾ ਵਗੈਰਾ ਹੋਊਗੀ, ਉਸ ਨੂੰ ਦਿਖਾਵਾਂਗੇ ਸਾਰਾ। ਚੱਲਦੇ ਚੱਲਦੇ ਵਲੋਗ ਨੂੰ ਸ਼ੇਅਰ ਕਰੀ ਚੱਲਿਓ। ਇਹ ਭਾਈ ਅੰਗਰੇਜ਼ ਅੰਗਰੇਜ਼ਾਂ ਦੇ ਪੰਜਾਬੀਆਂ ਦਾ ਮਿਕਸ ਵਿਆਹ ਕਹਿ ਦਈਏ, ਕਿਉਂਕਿ ਕੁੜੀ ਅੰਗਰੇਜ਼ਾਂ ਦੀ ਆ, ਸਾਡਾ ਮੁੰਡਾ ਆਪਣਾ ਭਾਈ ਪੰਜਾਬੀ ਆ ਆਪਣਾ। ਗੌਰਵ ਤਾਂ ਵੈਸੇ ਆਸਟ੍ਰੇਲੀਆ ਰਹਿੰਦੇ ਨੂੰ ਬਹੁਤ ਟਾਈਮ ਹੋ ਗਿਆ, ਛੋਟਾ ਹੁੰਦਾ ਚਲਾ ਗਿਆ ਸੀ ਇਹ। ਤੇ ਹੁਣ ਆਹ ਦਿਖਾ ਦਈਏ। ਤੇ ਜਿਹੜਾ ਪਹਿਲਾਂ ਭਾਈ ਇਹ ਵਿਆਹ ਅੰਗਰੇਜ਼ਾਂ ਉੱਥੇ ਆਸਟ੍ਰੇਲੀਆ 'ਚ ਵੀ ਹੋਇਆ ਸੀਗਾ, ਉਹਨਾਂ ਹਿਸਾਬ ਨਾਲ ਵੀ ਦੋ ਮਤਲਬ ਵੀ ਸਿਸਟਮ ਉੱਥੇ ਵਿਆਹ ਉਸ ਹਿਸਾਬ ਨਾਲ ਕਰਿਆ ਸੀ ਉਹਨਾਂ ਨੇ, ਤੇ ਉਰੇ ਅਲੱਗ ਹੈ, ਉਰੇ ਆਪਣੇ ਹਿਸਾਬ ਨਾਲ ਫੇਰੇ ਪੂਰੇ ਹੋਣਗੇ। ਤੇ ਚੱਲ ਰਹੀਆਂ ਵੀਡੀਓ ਜਿਹੜੀ ਇੱਥੇ ਸ਼ੂਟ ਹੋਈ ਆ, ਪਹਿਲਾਂ ਪ੍ਰੋਗਰਾਮ ਹੋਏ ਨੇ, ਜਿੰਨੇ ਵੀ ਫੰਕਸ਼ਨ ਹੋਏ ਨੇ ਸਾਰੇ ਸ਼ੂਟ ਕੀਤੇ ਗਏ ਸੀਗੇ। ਕੁਛ ਇੰਡੀਆ ਦੇ ਪ੍ਰੋਗਰਾਮ ਨੇ, ਕੁਛ ਆਸਟ੍ਰੇਲੀਆ ਦੇ ਵੀ ਨੇ ਵਿੱਚ। ਆ ਜਿਵੇਂ ਆਸਟ੍ਰੇਲੀਆ ਸਿਸਟਮ ਆ, ਸਾਰਾ ਅਲੱਗ ਅਲੱਗ ਹੈ, ਇਹ 'ਚ ਦਿਖਾ ਰਿਹਾ ਤੁਹਾਨੂੰ। ਗੋਰੀਆਂ ਮੇਮਾਂ ਕਰਦੀਆਂ ਡਾਂਸ, ਦੇਖੋ ਗੋਰੀਆਂ ਦੀ ਡਾਂਸ। ਤੇ ਉਰੇ ਵਾਲਾ ਫੰਕਸ਼ਨ ਜਿਹੜਾ ਜਾਗੋ ਦਾ ਉਹ ਸੀ ਵਿੱਚ ਹੀ, ਉਹ ਵੀ ਐਡ ਕੀਤਾ ਗਿਆ, ਸਾਰਾ ਮਿਕਸ ਕੀਤਾ ਹੋਇਆ। ਬਹੁਤ ਸੋਹਣੇ ਫੰਕਸ਼ਨ ਸੀ ਸਾਰੇ, ਬਹੁਤ ਇੰਜੋਏ ਕੀਤਾ ਸਾਰਿਆਂ ਨੇ। ਤੇ ਦੇਖ ਰਹੇ ਹੋ ਸਾਰਾ ਫੰਕਸ਼ਨ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਬਰਾਤ। ਲਓ ਜੀ, ਦੇਖ ਰਹੇ ਹੋ ਤੁਸੀਂ ਸਾਰਾ ਫੰਕਸ਼ਨ। ਪਿਛਲੇ ਜਿਹੜੇ ਫੰਕਸ਼ਨ ਨੇ ਉਹ ਵੀ ਵਿੱਚ ਐਡ ਕੀਤੇ ਗਏ ਨੇ, ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਵਿੱਚ ਹੀ ਜਾਗੋ ਸੀ, ਵਿੱਚ ਜਿਹੜਾ ਆਸਟ੍ਰੇਲੀਆ 'ਚ ਪ੍ਰੋਗਰਾਮ ਹੋਏ ਨੇ, ਉਹਦੇ ਅਲੱਗ-ਅਲੱਗ ਫੰਕਸ਼ਨ ਹੋਏ ਨੇ, ਸਾਰੇ ਵਿੱਚ ਐਡ ਕਰਕੇ ਮੂਵੀ ਵਾਲਿਆਂ ਵੱਲੋਂ। ਜਿਵੇਂ ਹਲਦੀ ਦਾ ਪ੍ਰੋਗਰਾਮ ਹੋ ਗਿਆ, ਸਾਰੇ ਪ੍ਰੋਗਰਾਮ ਸ਼ੂਟ ਕੀਤੇ ਗਏ ਸੀ, ਸਾਰਿਆਂ ਦੇ ਕਲਿੱਪ ਲਾ ਕੇ ਇੱਕ ਸ਼ਾਰਟ ਵੀਡੀਓ ਜੀ ਬਣਾਈ ਗਈ ਸੀ ਮੂਵੀ ਵਾਲਿਆਂ ਵੱਲੋਂ ਹੀ। ਦੇਖੋ ਹਲਦੀ ਦਾ ਪ੍ਰੋਗਰਾਮ ਪੂਰਾ ਇੰਜੋਏ ਕੀਤਾ। ਇਸ 'ਤੇ ਅਸੀਂ ਹਲਦੀ 'ਤੇ ਨਹੀਂ ਆਏ ਸੀ, ਲੇਟ ਆਏ ਸੀ, ਤੁਹਾਨੂੰ ਪਤਾ ਹੀ ਇੰਨਾ ਔਖਾ ਹੋ ਜਾਂਦਾ। ਦੇਖੋ ਪੂਰੀ ਮਸਤੀ ਕੀਤੀ ਸੀ, ਸਾਰਾ ਗੱਲਬਾਤ ਹੋਈ ਸੀ, ਪੂਰਾ ਇੰਜੋਏ ਕੀਤਾ ਸਾਰਿਆਂ ਨੇ। ਸਾਰੇ ਨੱਚੇ ਟੱਪੇ। ਜਾਗੋ ਦਾ ਪ੍ਰੋਗਰਾਮ ਹੈ, ਸੱਜ ਤੋੜਿਆ ਗਿਆ ਸੀ, ਜਾਗੋ ਕੱਢੀ ਗਈ ਸੀ, ਸਾਰਾ ਪ੍ਰੋਗਰਾਮ ਇਹ ਵੀ ਹੈਗਾ ਸੀ, ਆਪਾਂ ਹੈਗੇ ਸੀ ਵੈਸੇ ਅਵੇਲੇਬਲ ਸੀ। ਲਓ ਜੀ, ਚੱਲਦੇ ਹੋਏ ਨੋਟ ਦਾ ਹੋਇਆ ਭੰਗੜਾ ਗਿੱਧਾ ਬੈਨੇ ਤੇ ਸਾਡਾ ਭਰਾ ਵਿੱਕੀ ਆ ਬਈ, ਇਹ ਇਹਦੇ ਬੇਟੇ ਦਾ ਵਿਆਹ ਹੈ, ਵਿੱਕੀ ਆਸਟ੍ਰੇਲੀਆ, ਇਹਦੇ ਬੇਟੇ ਦਾ ਸੀ ਵਿਆਹ। ਲੈ ਭਾਈ ਸਾਰਾ ਗੱਲਬਾਤ ਹੋਈ ਪਈ ਹੈ। ਅੰਗਰੇਜ਼ਾਂ ਦਾ ਵਿਆਹ ਜਿਹਾ ਵੀ ਦੇਖ ਲਿਆ ਸੀ ਨੇ ਸਮਝੀਏ। ਸਾਰਿਆਂ ਨੇ ਬਹੁਤ ਜ਼ਿਆਦਾ ਮਸਤੀ ਕੀਤੀ, ਇੰਜੋਏ ਕੀਤਾ। ਇਹ ਸਾਰੀ ਅਮਰੀਕਾ ਵਾਲੀ ਫੈਮਿਲੀ ਸਾਡੀ, ਵਿੱਚ ਆਸਟ੍ਰੇਲੀਆ ਵਾਲੀ ਆ, ਇਹ ਸਾਡੀ ਭੈਣ ਪ੍ਰਿੰਕਾ ਤੇ ਰੇਨੂ। ਤੇ ਹੁਣ ਇਹ ਭਾਈ ਮੂਵੀ ਹੋਊਗੀ ਸਮਾਪਤ। ਤੁਹਾਨੂੰ ਫਿਰ ਆਪਾਂ ਚੱਲਣਾ ਨਾਲ ਦੀ ਨਾਲ ਜਿਹੜਾ ਜੈਮਾਲਾ ਦਾ ਪ੍ਰੋਗਰਾਮ, ਉਹ ਵੀ ਆਪਾਂ ਵਿੱਚ ਹੀ ਐਡ ਕੀਤਾ, ਦਿਖਾਵਾਂਗੇ ਤੁਹਾਨੂੰ। ਜੈਮਾਲਾ ਪਾਈ ਜਾਊਗੀ, ਹਜੇ ਭਾਈ ਰਹਿ ਗਿਆ ਥੋੜ੍ਹਾ ਜਿਹਾ, ਚੱਲ ਰਿਹਾ ਹਜੇ ਫੰਕਸ਼ਨ, ਇਹ ਦਿਖਾ ਰਿਹਾ ਤੁਹਾਨੂੰ। ਬਹੁਤ ਸੋਹਣਾ ਖੈਰ ਰਿਕਾਰਡ ਹੋਇਆ, ਬਹੁਤ ਵਧੀਆ ਪ੍ਰੋਗਰਾਮ। ਮੂਵੀ ਵਾਲਿਆਂ ਭਰਾਵਾਂ ਨੇ ਬਹੁਤ ਸੋਹਣੀ ਵੀਡੀਓ ਵਗੈਰਾ ਤਿਆਰ ਕਰੀਆਂ, ਬਹੁਤ ਵਧੀਆ। ਲੈ ਬਿਨੇ ਸਾਡਾ ਅੰਗਰੇਜ਼ਾਂ ਨਾਲ ਕਰਦਾ ਹੋਇਆ ਡਾਂਸ, ਅੰਗਰੇਜ਼ੀ ਨਾਲ ਗੋਰੀਆਂ ਮੇਮਾਂ ਨਾਲ ਕੀਤਾ ਡਾਂਸ। ਤੇ ਨਾਲ ਦੀ ਨਾਲ ਤਿਆਰੀ ਹੋ ਰਹੀ ਆ ਉੱਧਰ, ਬਸ ਹੁਣ ਸਮਾਪਤੀ ਤੋਂ ਬਾਅਦ ਹੀ ਨਾਲ ਦੀ ਨਾਲ ਹੋਊਗਾ। ਲਓ ਜੀ, ਹੋ ਗਿਆ thank you. ਹੁਣ ਹੋ ਗਿਆ ਆਪਣਾ ਭਾਈ ਸਿਸਟਮ ਸਟਾਰਟ ਜੈਮਾਲਾ ਦਾ, ਜੈਮਾਲਾ ਪਾਈ ਜਾਊਗੀ, ਦੇਖਿਓ ਤੁਸੀਂ। ਲਓ ਜੀ, ਜਿਹੜੀਆਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਫਿਰ ਜੈਮਾਲਾ ਪਾਓ। ਦੇਖੋ ਅੰਗਰੇਜ਼ ਹੁੰਦੇ ਨੇ ਭਾਈ, ਅੰਗਰੇਜ਼ਾਂ ਸਿਸਟਮ ਤੁਹਾਨੂੰ ਪਤਾ ਹੀ ਆ, ਆਪਣੇ ਨਾਲ ਸੰਗੀ ਜਾਂਦੇ ਹੁੰਦੇ ਆਪਾਂ ਇੱਕ ਦੂਜੇ ਨੂੰ ਦੇਖ ਕੇ ਸੰਗੀ ਨਾਲ ਬੁਲਾਉਂਦੇ ਨਹੀਂ ਹੁੰਦਾ ਅਗਲਾ। ਤੇ ਲਓ ਭਾਈ, ਪਾਤੀ ਗੌਰਵ ਤੇ ਜੈਮਾਲਾ ਜੂਲੀ ਦੇ, ਤੇ ਹੁਣ ਪਾਊਗਾ ਗੌਰਵ। ਲਓ, ਵਧਾਈਆਂ ਭਾਈ ਦੋਨਾਂ ਨੂੰ, ਜੋੜੀ ਨੂੰ। ਆ ਚਲਾਤੀ ਇੱਧਰ ਅਨਾਰ ਜੇ ਚਲਾ ਤੇ ਮਾਂ ਦੇ ਪੁੱਤਾਂ ਨਾਲ ਦੀ ਨਾਲ ਹੀ। ਤਗੜਾ ਸਿਸਟਮ ਹੁੰਦਾ ਬਾਈ ਸ਼ਹਿਰਾਂ ਦਾ ਵਿਆਹ, ਤੁਹਾਨੂੰ ਪਤਾ ਹੀ ਹੈ। ਬਾਕੀ ਰਿਚ ਫੈਮਿਲੀ ਸਾਡੀ ਇਹ, ਆਸਟ੍ਰੇਲੀਆ ਸੈਟਲ ਨੇ ਸਾਰਾ ਪਰਿਵਾਰ। ਲਓ, ਛੱਡਤਾ ਧੂੰਆਂ ਜਿਹਾ ਕਰਤਾ ਥੱਲੇ ਇਧਰ ਰਸਤ ਵਜੇ ਅਬ ਚੱਲੀ ਜਾਂਦੇ ਨੇ ਅਨਾਰ ਜੇ। ਸਾਰਾ ਗੱਲਬਾਤ ਹੋਈ ਪਈ ਆ। ਬਹੁਤ ਨੂੰ ਵਧਾਈਆਂ ਭਾਈ ਦੋਨਾਂ ਨੂੰ। ਵਾਹਿਗੁਰੂ ਤੰਦਰੁਸਤੀਆਂ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਪਰਿਵਾਰ ਨੂੰ। ਬਹੁਤ ਬਹੁਤ ਵਧਾਈਆਂ ਸਾਰੀ ਫੈਮਿਲੀ ਨੂੰ। ਹੁਣ ਫੋਟੋ ਸ਼ੂਟ ਜਿਹਾ ਹੋਊਗਾ, ਫੋਟੋ ਫੋਟੋ ਤੁਹਾਨੂੰ ਪਤਾ ਕਲਿੱਕ ਕਰਨੀਆਂ ਹੁੰਦੀਆਂ ਨੇ। ਲਓ ਜੀ, ਨਾਲ ਹੀ ਤੇ ਸਟਾਰਟ ਹੋ ਗਿਆ ਕੰਮ। ਪੰਡਤ ਜੀ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ ਫੇਰਿਆਂ ਦੀ, ਤੇ ਅਸੀਂ ਕੰਮ ਚੱਕਤਾ ਖਾਣ ਪੀਣ ਵਾਲਾ। ਹਲਕਾ ਫੁਲਕਾ ਭੋਜਨ ਖਾਈਏ, ਮੈਂ ਕਿਹਾ ਚੱਲ ਚੌਲ ਚੂਲ ਜੀ ਖਾ ਲਏ, ਆਈਸਕ੍ਰੀਮ ਵਗੈਰਾ ਖਾ ਲਾਂਗੇ। ਤੁਹਾਨੂੰ ਦੱਸਿਆ ਥੋੜ੍ਹਾ ਸਿਹਤ ਇੰਨੀ ਸੈੱਟ ਨਹੀਂ ਹੈਗੀ, ਥੋੜ੍ਹੀ ਪ੍ਰੋਬਲਮ ਸੀ, ਕੋਸ਼ਿਸ਼ ਕੀਤੀ। ਐਂ ਤਾਂ ਖਾਧਾ ਖੈਰ, ਜਾਗੋ ਤੇ ਮੈਂ ਤਲਿਆ ਹੋਇਆ ਕੁਛ ਨਹੀਂ ਖਾਧਾ ਸੀ, ਉਰੇ ਤਾਂ ਖੈਰ ਖਾਧਾ ਤੇ ਬਾਜ਼ਾਰ ਨਹੀਂ ਝੂਠ ਬੋਲੀਏ, ਪਰ ਘੱਟ ਖਾਣ ਦੀ ਕੋਸ਼ਿਸ਼ ਕੀਤੀ। ਲਓ ਜੀ, ਹੁਣ ਆਪਾਂ ਕਰਤੀ ਵਾਪਸੀ।
Stop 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 stop, vlog ਵਾਲੇ ਆ ਰਹੇ ਨੇ। ਹੋਰ ਭਾਈ, ਹੁਣ ਚੱਲੇ ਆ ਜੀ ਖਾ ਪੀ ਕੇ ਘਰ ਨੂੰ ਵਾਪਸ। ਵਧੀਆ ਖਾਧਾ ਪੀਤਾ ਗਿਆ, ਇੰਜੋਏ ਹੋ ਗਿਆ, ਤੇ ਹੁਣ ਚੱਲਦੇ ਆ ਵਾਪਸ ਸਾਰੇ ਅਸੀਂ।
ਫੋਟੋ ਘੱਟ।
ਫਿਰ ਤੁਹਾਨੂੰ ਮਿਲਾਂਗੇ ਘਰੇ ਜਾ ਕੇ, ਆਪਾਂ ਸਮਾਪਤੀ ਕਰਾਂਗੇ ਵਲੌਗ ਦੀ। ਤੇ ਹੁਣ ਅਸੀਂ ਚੱਲੇ ਆ। ਲੈ ਭਾਈ, ਗੱਡੀ ਵਿੱਚ ਬਹਿ ਗਏ ਸਾਰੇ ਚੋਬਰ।
ਉਹ ਲੋਬੀ ਦੀ ਚਾਬੀ ਤਾਂ ਲਿੱਤੀ, ਗੇਟ ਦੀ ਚਾਬੀ ਤਾਂ ਲਿੱਤੀ ਨਹੀਂ।
ਚਲੋ।
ਲੈ ਲਈ, ਲੈ ਲਈ, ਪਾਪਾ ਤੋਂ ਲੈ, ਪਾਪਾ ਨੇ ਲੈ ਲਈ ਹੈ।
ਮੈਂ ਇਹਨਾਂ ਤੋਂ ਪੁੱਛ ਲੈ ਇੱਕ
ਲੈ ਲਈ ਹੈ, ਤਾਇਆ ਚਾਚੇ ਨੇ ਦਵਾਤੀ ਹੈ।
ਪਾਪਾ।
ਲਓ ਭਾਈ, ਆਪਾਂ ਚੁੱਕਾ ਘਰੇ ਵਾਪਸ। ਸਾਰੇ ਦੜ ਗਏ, ਨੀਂਦ ਆ ਰਹੀ ਹੈ ਸਾਰਿਆਂ ਨੂੰ। ਤੇ ਹੁਣ ਕੱਪੜੇ ਕੁੱਪੜੇ ਚੇਂਜ ਕਰਾਂਗੇ, ਫਿਰ ਕਰਾਂਗੇ ਵਲੌਗ ਦੀ ਸਮਾਪਤੀ। ਅੱਧਿਆਂ ਨੇ ਕਰ ਲਏ, ਮੈਂ ਕਰੂੰਗਾ। ਫਿਰ ਮਿਲਦੇ ਹਾਂ ਉਹਨੂੰ ਕੱਪੜੇ ਚੇਂਜ ਕਰਕੇ। ਲੈ ਭਾਈ, ਕਰ ਪਕੜੇ ਕਰ ਲਏ ਚੇਂਜ, ਤੇ ਹੁਣ ਆਪਾਂ ਕਰਾਂਗੇ ਵਲੌਗ ਦੀ ਸਮਾਪਤੀ। ਵਧੀਆ ਰਿਹਾ ਅੱਜ ਬਰਾਤ ਦਾ ਸਿਸਟਮ, ਟਾਈਮ ਨਾਲ ਹੀ ਵਾਪਸ ਆ ਗਏ ਖਾ ਪੀ ਕੇ, ਸ਼ਗਨ ਪਾ ਕੇ। ਤੇ ਵਲੌਗ ਦੀ ਸਮਾਪਤੀ ਹੈ। ਵਲੌਗ ਨੂੰ ਜਰੂਰ ਸ਼ੇਅਰ, ਲਾਈਕ, ਕਮੈਂਟ ਕਰਿਓ ਤੇ ਚੈਨਲ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।